ਟ੍ਰਾਂਸਮਿਸ਼ਨ ਕੀਤੀ ਗਈ ਹੈ। ਉਹ ਸਾਰਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਐਂਡ ਉਹਦੇ ਵਿੱਚ ਜਿਹੜਾ ਅਸੀਂ ਅੱਗੇ ਆਫਟਰ ਇਨਕੁਆਇਰੀ, ਆਫਟਰ ਜਿਹੜੀ ਤਫਤੀਸ਼ ਦੇ ਵਿੱਚ ਜੋ ਸਾਰੇ ਤੱਥ ਆਉਣਗੇ, ਉਹਨਾਂ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ।
WhatsApp ਤੇ Snapchat ਦੀ ਚੈਟ ਵੀ ਸਰ ਸਾਹਮਣੇ ਆ ਰਹੀ ਹੈ। ਮਤਲਬ ਜਦੋਂ ਵੀਡੀਓਜ਼ ਦੇਖਦੇ ਆ ਸੋਸ਼ਲ ਮੀਡੀਆ ਤੇ, WhatsApp and Snapchat the chat ਵੀ ਜਿਹੜੀ ਸਾਹਮਣੇ ਆ ਰਹੀ ਹੈ, ਉਹਦੇ ਬਾਰੇ ਕੁਝ ਪਤਾ ਚੱਲਿਆ ਹਾਲੇ ਤੱਕ?
ਜੋ ਵੀ ਚੈਟ ਹੈ ਜਾਂ ਜੋ ਵੀ ਇਹਦਾ ਫੋਰੈਂਸਿਕ ਐਨਾਲਿਸਿਸ ਹੋਣਾ ਹੈਗਾ, ਕਿਉਂਕਿ ਉਹਦੇ ਵਿੱਚ ਅਥੈਂਟਿਸਿਟੀ ਜਾਂ ਜਿਹੜੀ ਇਨਫੋਰਮੇਸ਼ਨ ਹੈ ਕਿੰਨੀ ਕੁ ਜੈਨੂਅਨ ਹੈ, ਕਿ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਕਿਸੇ ਨੇ ਐਡਿਟ ਕੀਤੀ ਹੈ ਜਾਂ ਨਹੀਂ ਕੀਤੀ ਹੈ, ਉਹਦਾ ਓਰੀਜਨਲ ਸੋਰਸ ਆਫ ਜਿਹੜੀ ਇਨਫੋਰਮੇਸ਼ਨ ਦਾ ਡਿਵਾਈਸ ਦਾ ਕੀ ਹੈਗਾ, ਉਹਦੇ ਬੇਸ ਦੇ ਉੱਤੇ ਜਿਹੜੀ ਹੈਗੀ ਸਾਰੀ ਪਾਰਟ ਜਿਹੜੀ ਹੈਗੀ ਹੈ, ਕਿਉਂਕਿ ਸਾਡੇ ਕੋਲ ਸਟੈਚੂਟਰੀ ਪੀਰੀਅਡ ਹੈ ਕਿ from the registration of FIR in this case ਵੀ ਸਾਡੇ ਕੋਲੇ we are having 60 days to complete the investigation। ਤਾਂ 60 ਡੇਜ਼ ਸਾਡੇ ਕੋਲ ਹੈਗੇ ਨੇ ਐਂਡ ਇਸ ਟਾਈਮ ਦੇ ਅੰਦਰ ਜਿਹੜੀ ਹੈਗੀ ਅਸੀਂ ਤਫਤੀਸ਼ ਆਪਣੀ ਜਿਹੜੀ ਹੈਗੀ ਆ ਮੁਕੰਮਲ ਕਰਕੇ ਜਿਹੜਾ ਜੋ ਵੀ ਇਹਦੀ ਇੱਕ ਆਪਣੀ ਰਿਪੋਰਟ ਹੁੰਦੀ ਹੈ, ਪੁਲਿਸ ਫਾਈਨਲ ਰਿਪੋਰਟ ਜਿਹੜੀ ਹੈਗੀ ਸਾਡੀ, we will submit in the court.
Sir, ਇੱਕ ਸਵਾਲ ਹੈ ਕਿ ਇਹਦੇ ਵਿੱਚ ਕਿ ਲੜਕੀ ਦੀ ਏਜ ਕਿੰਨੀ ਸੀਗੀ ਜਦੋਂ ਫਸਟ ਟਾਈਮ ਇਹ ਸਾਰੀਆਂ ਚੀਜ਼ਾਂ ਹੋਈਆਂ? Then ਉਸ ਤੋਂ ਬਾਅਦ ਬਲੈਕਮੇਲਿੰਗ ਵਗੈਰਾ ਸ਼ੁਰੂ ਹੋਈ ਹੈ ਜਾਂ ਪ੍ਰਭਜੋਤ ਨੇ ਜਦੋਂ ਉਹਦੇ ਨਾਲ ਫਸਟ ਟਾਈਮ ਕੀਤਾ ਜਾਂ ਜੋ ਵੀ ਵੀਡੀਓ ਬਣਾਈ ਹੈ, then ਉਸ ਤੋਂ ਬਾਅਦ ਇੰਦਰਜੀਤ ਦੇ ਵਿੱਚ ਇਨਵੋਲਵਮੈਂਟ ਆਉਂਦੀ, ਥੋੜਾ ਇਹਨੂੰ elaborate ਕਰੋ।
ਜਿਹੜੀ ਏਜ ਵਾਲਾ ਜਿਹੜਾ ਫੈਕਟਰ ਹੈਗਾ, ਉਹ ਇਸ ਜਿਹੜਾ ਹੈਗਾ ਆਪਣੇ ਕੋਈ ਰੇਪ ਦਾ ਕੇਸ ਹੋਵੇ, ਉਹਦੇ ਵਿੱਚ ਜ਼ਿਆਦਾ ਮੈਟਰ ਨਹੀਂ ਕਰੂਗਾ। ਤਾਂ ਉਹਦੇ ਵਿੱਚ ਜਿਹੜੀ ਸਟੈਚੂਟਰੀ ਪ੍ਰੋਵੀਜ਼ਨਸ ਹੈਗੀਆਂ ਨੇ, ਇਸ ਐਕਟ ਦੇ ਤਹਿਤ ਹੈਗੀਆਂ ਨੇ ਕਿ ਬੇਸ਼ੱਕ ਏਜ ਉਹਦੀ ਕੋਈ ਵੀ ਹੋਵੇ, ਬਟ ਕੋਰਟ ਨੇ ਡਿਸਾਈਡ ਕਰਦਾ ਕਿ ਜੁਵੇਨਾਈਲ ਦੇ ਵਿੱਚ ਉਹਨੂੰ ਕੰਸੀਡਰ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ।
ਫਸਟ ਟਾਈਮ ਜਦੋਂ ਇਹ ਟੈਂਪਟੇਸ਼ਨ ਹੋਈ ਹੈ, then ਉਸ ਤੋਂ ਬਾਅਦ ਇੰਦਰਜੀਤ ਦੀ ਇਨਵੋਲਵਮੈਂਟ ਕਦੋਂ ਸ਼ੁਰੂ ਹੁੰਦੀ ਹੈ?
ਤਾਂ
ਕੋਈ ਬਲੈਕਮੇਲਿੰਗ ਤੋਂ ਵਗੈਰਾ ਸ਼ੁਰੂ ਹੁੰਦੀ ਹੈ?
ਇਹਨੇ ਜਿਹੜਾ ਐਪਲੀਕੇਸ਼ਨ ਦੇ ਵਿੱਚ ਜਿਹੜੇ ਨੇ ਤੱਥ ਦੱਸੇ ਕਿ 2024 ਦੇ ਦੱਸੇ, ਜਿਵੇਂ ਮੈਂ ਦੱਸਿਆ ਕਿ ਇਹਦੀ ਇਨਕੁਆਇਰੀ ਤਾਂ ਕਰਦੀ ਜਿਹੜੀ ਹੈਗੀ ਕੀਤੀ ਗਈ ਹੈਗੀ, ਪ੍ਰੀਲਿਮਿਨਰੀ ਮੁੱਢਲੀ ਇਨਕੁਆਇਰੀ ਕੀਤੀ ਗਈ, ਕਿਉਂਕਿ 2024 ਦੇ ਪੁਰਾਣਾ ਵਕੂਆ ਦੱਸਿਆ ਜਾ ਰਿਹਾ ਸੀ। ਤਾਂ 2024 ਦਾ ਦੱਸਿਆ, ਜਿਸ ਵਕਤ ਜਿਹੜਾ ਲੜਕੇ ਦੀ ਇੰਦਰ ਜਿਹੜਾ ਪ੍ਰਭਜੀਤ ਹੈਗਾ, ਇਹਦੀ ਉਮਰ ਉਦੋਂ 17 ਸਾਲ ਦੇ ਕਰੀਬ ਬਣਦੀ ਸੀ। ਜਿਹੜੀ ਲੜਕੀ ਹੈ ਉਹਦੀ ਜਿਹੜੀ ਹੈਗੀ ਆ 19 ਸਾਲ ਦੇ 20 ਸਾਲ ਦੇ ਕਰੀਬ ਸੀ।
ਇੱਕ ਜਿਹੜੀ ਐਕਸਟੋਰਸ਼ਨ ਦੀ ਗੱਲ ਸੀ, ਸਿਰਫ ਡਰਾਇਆ ਧਮਕਾਇਆ ਸਿਰਫ ਇਸੇ ਚੀਜ਼ਾਂ ਨੂੰ ਲੈ ਕੇ ਜਾਂਦਾ ਸੀਗਾ ਕਿ ਉਹਨਾਂ ਨਾਲ ਸੰਬੰਧ ਨਹੀਂ ਜਾਂ ਪੈਸੇ ਵਗੈਰਾ ਵੀ ਮੰਗੇ ਜਾਂਦੇ ਸੀ? ਕਿਉਂਕਿ ਦੋਨੋਂ I think YouTube ਤੇ ਫੇਮਸ ਨੇ ਜਾਂ ਕੁਝ ਇਸ ਤਰੀਕੇ ਨਾਲ।
ਨਹੀਂ, ਜਿਹੜੇ ਦੋਨੋਂ ਜਿਹੜੇ ਇਹਨਾਂ ਦੇ ਹੈਗੇ ਸੀ ਪ੍ਰਭਜੀਤ ਐਂਡ ਜਿਹੜੇ ਦੋਨੋਂ ਘਰੋਂ ਤੋਂ ਜਿਹੜੇ ਵੈਲ ਟੂ do families ਨੂੰ ਬਿਲੋਂਗ ਕਰਦੇ ਨੇ, ਕੋਈ ਪੈਸੇ ਦੀ ਐਕਸਟੋਰਸ਼ਨ ਵਾਲੀ ਜਿਹੜੀ ਗੱਲ ਇਸ ਤਰ੍ਹਾਂ ਦੀ ਹਾਲੇ ਸਾਹਮਣੇ ਨਹੀਂ ਆਈ। ਬਟ ਜਿਹੜੀਆਂ ਉਹ ਇਨੀਸ਼ੀਅਲਸ ਜੋ ਸਾਨੂੰ ਇਹਦੇ ਵਿੱਚ ਆਇਆ ਕਿ ਉਹ ਲੜਕੀ ਵੱਲੋਂ ਇਹ ਜਿਹੜੇ ਐਲੀਗੇਸ਼ਨ ਲਾਏ ਗਏ ਕਿ ਮੈਨੂੰ ਡਰਾ ਧਮਕਾ ਕੇ ਜਾਂ ਮੇਰੀ ਕੰਸੈਂਟ ਤੋਂ ਬਿਨਾਂ ਮੇਰੇ ਨਾਲ ਜਿਹੜੇ ਹੈਗੇ ਉਹ ਲੜਕੀ ਵੱਲੋਂ ਦੱਸਿਆ ਗਿਆ ਕਿ ਸਰੀਰਕ ਸੰਬੰਧ ਹੈ, ਉਹਨਾਂ ਤੱਥਾਂ ਦੀ ਅਸੀਂ ਜਾਂਚ ਕਰਕੇ ਪਰਚਾ ਦਿੱਤਾ। ਐਂਡ ਮੇਨਲੀ ਜਿਹੜਾ ਹੈਗਾ ਕਿ ਵੀਡੀਓ ਵਾਇਰਲਸ ਜਿਹੜੀਆਂ ਵਾਇਰਲ ਹੋਈਆਂ ਨੇ, ਉਸ ਤੋਂ ਬਾਅਦ ਜਦੋਂ ਇਹ ਮੈਟਰ ਲੜਕੀ ਵੱਲੋਂ ਉਠਾਇਆ ਗਿਆ ਐਂਡ ਜਿਹੜੇ ਸਾਡੇ ਨੋਟਿਸ ਦੇ ਵਿੱਚ ਹੈ।
ਲੜਕੀ ਨੇ ਦੱਸਿਆ ਕਿ ਉਹ ਕੋਈ ਅਲਕੋਹਲ ਸੀ ਜਾਂ ਕੋਈ ਹੋਰ ਕੋਈ ਸਿੰਥੈਟਿਕ ਡਰੱਗ ਕੁਝ ਐਸਾ ਕੁਝ?
ਉਹ ਕੁਛ ਨਸ਼ੀਲੀ ਚੀਜ਼ ਜਿਵੇਂ ਕੋਕ ਦੇ ਵਿੱਚ ਕਹਿੰਦੇ।